ਪੋ ਸਾਢੇ 3 ਵਜੇ ਪਹੁੰਚਿਆ ਜੀ ਸੇਲਸਤਾਲ ਬਟਾਲਾ ਬਟਾਲਾ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਮੇਰੀ ਜਾਣਕਾਰੀ ਦੇ ਮੁਤਾਬਕ ਬਟਾਲਾ ਦੇ ਨੇੜਲੇ ਪਿੰਡ ਬੋਦੇ ਦੀ ਖੋਈ ਜਿੱਥੇ ਦੱਸਿਆ ਜਾ ਰਿਹਾ ਹੈ ਕਿ ਇੱਕ ਪੀਰਾਂ ਦੇ ਦਰਬਾਰ ਤੇ ਮੇਲਾ ਲੱਗਾ ਸੀ ਸੂਫੀ ਗਾਇਕ ਉੱਥੇ ਗਾਰੇ ਸੀ ਔਰ ਪਿੰਡ ਵਾਸੀਆਂ ਦੇ ਦੱਸੇ ਅਨੁਸਾਰ ਰਾਤ ਕਰੀਬ 1:30 ਵਜੇ ਦੋ ਅਣਪਛਾਤੇ ਨੌਜਵਾਨ ਆਉਂਦੇ ਹਨ ਜਿਨ੍ਹਾਂ ਨੇ ਮੂਹ ਟੱਕੇ ਹੋਏ ਸਨ ਅਤੇ ਉਹਨਾਂ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਕਿ ਪਿੰਡ ਦੇ ਸਰਪੰਚ ਸਮੇਤ ਪਿੰਡ ਵਾਸੀ 5 ਜ਼ਖਮੀ ਹੋਏ ਹਨ ਅਤੇ ਪਿੰਡ ਵਾਸੀਆਂ ਵੱਲੋਂ ਇੱਕ ਗੈਂਗਸਟਰ ਨੂੰ ਵੀ ਕਾਬੂ ਕੀਤਾ ਗਿਆ ਹੈ ਜਿਸ ਤੇ ਗੋਲੀਆਂ ਲੱਗੀਆਂ ਹਨ ਅਤੇ ਉਹ ਵੀ ਜ਼ਖਮੀ ਹੈ ਕੁਰ ਮਲਾਕੇ ਸੁਰਸਤਾ ਦੇ ਡਾਕਟਰ ਨੇ ਦੱਸਿਆ ਕਿ 6 ਵਿਅਕਤੀ ਇੱਥੇ ਰਾਤ ਆਏ ਹਨ ਜੋ ਜ਼ਖਮੀ ਹਨ ਅਤੇ ਉਹਨਾਂ ਨੂੰ ਅਮਰਸਰ ਰੈਫਰ ਕੀਤਾ ਗਿਆ ਹੈ ਪਿੰਡ ਵਾਸੀਆਂ ਦੇ ਅਨੁਸਾਰ ਦੋਨੋਂ ਨੌਜਵਾਨ ਜਿਨ੍ਹਾਂ ਮੂੰਹ ਟੱਕੇ ਹੋਏ ਸਨ ਉਥੇ ਪਹੁੰਚੇ ਜਿਨ੍ਹਾਂ ਕੋਲ ਬਕਾਇਦਾ ਹਥਿਆਰ ਸਨ ਜਦੋਂ ਪਿੰਡ ਵਾਸੀ ਨੂੰ ਪਤਾ ਲੱਗਾ ਤਾਂ ਉਹਨਾਂ ਨੇ ਉਥੇ ਮੌਜੂਦਾ ਸਰਪੰਚ ਜਿਸ ਦਾ ਨਾਮ ਸਾਫ ਸਿੰਘ ਦੱਸਿਆ ਜਾ ਰਿਹਾ ਹੈ ਉਹਨਾਂ ਨੂੰ ਦੱਸਿਆ ਅਤੇ ਜਦੋਂ ਸਰਪੰਚ ਨੇ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਵੱਲੋਂ ਤਾਬੜ ਤੋੜ ਫਾਇਰਿੰਗ ਸ਼ੁਰੂ ਕੀਤੀ ਗਈ ਅੱਗੋਂ ਪਿੰਡ ਵਾਸੀ ਅਤੇ ਬਕਾਇਦਾ ਸਰਪੰਚ ਕੋਲ ਵੀ ਇੱਕ ਵੈਪਨ ਸੀ ਉਹਨਾਂ ਵੱਲੋਂ ਫਾਇਰਿੰਗ ਕੀਤੀ ਗਈ ਜਿਸ ਵਿੱਚ ਦੱਸਿਆ ਜਾ ਰਿਹਾ ਹੈ ਇੱਕ ਗੈਂਗਸਟਰ ਜ਼ਖਮੀ ਹੈ ਜਿਸ ਨੂੰ ਕਾਬੂ ਕਰ ਲਿਆ ਦੂਸਰਾ ਉਥੋਂ ਭੱਜਣ ਵਿੱਚ ਕਾਮਯਾਬ ਰਿਹਾ ਫਿਲਹਾਲ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ ਹੁਣ ਤੱਕ ਦੀ ਤਾਜ਼ਾ ਰਿਪੋਰਟ ਇਹ ਹੀ ਹੈ ਕਿ ਇਸ ਹਮਲੇ ਦੇ ਵਿੱਚ ਟੋਟਲ 6 ਵਿਅਕਤੀ ਜ਼ਖਮੀ ਹੋਏ ਹਨ ਜਿਨ੍ਹਾਂ ਵਿੱਚ ਇੱਕ ਗੈਂਗਸਟਰ ਵੀ ਹੈ ਅਤੇ ਉਹਨਾਂ ਨੂੰ ਅਮਰਸਰ ਰੈਫਰ ਕੀਤਾ ਗਿਆ ਹੈ। ਸਾਹਿਲ ਜੀ ਸਰ ਮੇਲਾਈ ਸਰਪੰਚ ਸਾਹਿਬ ਨਾਲ ਉਪਰੂ ਆਇਸ ਤੇ ਤੂ ਵੇਖਣੇ ਕੀ ਹੋਇਆ ਉਧਰ ਸਾਰੇ ਜੱਕਦਮ ਗੋਲੀਆਂ ਚੱਲੀਆਂ। ਅਈ ਸਾਈਡ ਤੇ ਖਲੋਤੇ ਹੋਏ ਸੀ ਸਾਰੇ ਭੱਜਣ ਦੌੜਨ ਲੱਗ ਪਏ। ਅਈ ਭੱਜਣ ਲੱਗੇ ਤੇ ਮੇਰੇ ਮੈਂ ਭੱਜਿਆ ਭੱਜਿਆ ਨਹੀਂ ਮਤਲਬ ਭੱਜਣ ਲਗਾ ਹਾਂ। ਪਹਿਲੂ ਗੋਲੀ ਵੱਜ ਗਈ ਸਾਰਾ ਰਾਤ ਤੇ ਮੇਰੇ ਨਾਲ ਦੇ ਮੁੰਡੇ ਮਾਡੇ ਭੱਜ ਗਏ ਸਾਰੇ ਖਾਕ ਸੌਣਗੇ ਸਿਰਫ ਇੱਕੋ ਮੁੰਡਾ ਸੀ ਜਿਹੜਾ ਮੇਰੇ ਮਹਲੇ ਦੇ ਕੈਂਪ ਦਾ ਜਦੋਂ ਵਾਜਈ ਨਾ ਇੱਕ ਨਹੀਂ 10 ਬੰਦੇ ਹੀ ਘੱਟੋ ਘੱਟ ਦਾਹੋਂ ਪਰ 10 12 ਗੋਲੀਆਂ ਇਕੱਠੀਆਂ ਚੱਲੀਆਂ ਤੇਰ ਪਤਾ ਲੱਗਾ ਸਾਰੇ ਭੱਜੇ ਆ ਸਰ ਮੇਲਾ ਚੱਲਦਾ ਛੱਡ ਕੇ ਸਿੰਗਰ ਤੱਕ ਭੱਜ ਗਏ ਸਰ ਸਟੇਜ ਤੋਂ ਪਰ ਮੈਂ ਮੇਲਾ ਦੇਖ ਰਿਹਾ ਸੀ ਉਹਨਾਂ ਸਰ ਸਰ ਤਿੰਨ ਤੇ ਮੇਰੇ ਨਾਲ ਆਏ ਹੀ ਉਹਨਾਂ ਨੂੰ ਇਸ ਟਾਈਮ ਡਰ ਸਾਹਿਬ ਨੇ ਵਹਿਰ ਕਰਤਾ ਅੰਬਰਸਾ ਬਾਕੀ ਜਿਹੜੇ ਆ ਪਹਿਲਾਂ ਹੀ ਅੰਬਰਸਾ ਚਲ ਗਈ ਸਾਭਾ ਸਰਪੰਨ ਸਾਹਿਬ ਉਹ ਵੀ ਅੰਬਰਸਾ ਚਲ ਗਈ ਪਹਿਲਾਂ ਹੀ ਮੈਂ ਸ਼ਾਇਦ ਢਿੱਡ ਚ ਲੱਗੀ ਸਾਰਾ ਕੁਰਤਾ ਢਿੱਡ ਤੁਲੀ ਬਿਲੇ ਇਹ ਕਿ ਇਹਨਾਂ ਬਾਬਾ ਬੁੱਧ ਸਾਹਿਬ ਦਾ ਮੇਲਾ ਮਨਾਇਆ ਜਾ ਰਿਹਾ ਸੀ ਸੁਲਾਨਾ ਮੇਲਾ ਹੀ ਤੇ ਮੇਲਾ ਮਨਾਇਆ ਜਾ ਰਿਹਾ ਸੀ ਜੀ ਤੇ ਰਾਤ ਇੱਕ ਦੋ ਸਿੰਗਰ ਪਹਿਲਾਂ ਗਾ ਕੇ ਚਲ ਗਏ ਸੀ ਤੇ 1:30 ਵਜੇ ਦਾ ਟਾਈਮ ਸੀ ਦੇ 2-3000 ਬੰਦਾ ਸੰਗਤ ਸਾਰੀ ਬੈਠੀ ਸੀ ਤੇ ਮਲੋ ਸਿੰਘ ਗੰਗਾ ਰਈ ਦੇ ਸਾਰੇ ਆਪਣੀ ਮਸਤੀ ਨਾਲ ਮਿਲ ਮਿਲ ਕੇ ਆਨੰਦ ਮਾਣਨੇ ਮਣਦੇ ਜੀ ਸਰ ਪਿੱਛੇ ਆ ਕੇ ਇੱਥੇ ਛੜਕ ਛੜਕ ਦੇ ਉੱਪਰ ਛੜਕ ਦੇ ਉੱਪਰ ਆ ਕੇ ਸਰ ਦੋ ਗੈਂਗਸਟਰ ਹੀ ਮਲੋ ਸ਼ੂਟਰ ਜਿੱਦਾ ਕਹ ਲੋ ਹਨਾ ਮੂੰਹਾਂ ਬੰਨੇ ਹੋਣਾਂ ਨੇ ਸਿਰ ਤੇ ਪਰਨੇ ਬੰਨੇ ਮੂੰਹ ਬੰਨੇ ਮੂੰਹ ਬੰਨੇ ਹੀ ਜਾਂ ਮੂੰਹ ਠੱਕੇ ਹੀ ਤੇ ਉਹ ਉਹ ਸਾਫ ਅਣਪਛਾਤੇ ਲੱਭਣ ਕੀ ਮਤਲਬ ਵੱਖਰੇ ਬੰਦੇ ਆਏ ਹੁੰਦੇ ਆ ਸਾਰੇ ਬੰਦਿਆਂ ਦਾ ਧਿਆਨ ਪੈ ਗਿਆ ਉਹਨਾਂ ਵੱਲ ਕਿ ਮਤਲਬ ਬੰਦੇ ਜਿਹੜੇ ਆ ਇਹ ਮਾੜੇ ਆ ਹਨਾ ਤੇ ਹੋਇਆ ਕੀ ਸਰ ਕਿ ਉਹ ਜਿਹੜੇ ਬੰਦੇ ਹੀ ਪਿੰਡ ਦੇ ਉਹਨਾਂ ਨੇ ਸਰਪੰਚਾਂ ਨੂੰ ਦੱਸਿਆ ਜਾ ਕੇ ਵੀ ਸਰਪੰਚਾ ਬੰਦੇ ਮਾੜੇ ਆ ਪਿਛਲੇ ਜਿਹੜੇ ਬੰਦੇ ਆਏ ਨੇ ਦੋ ਉਹ ਉਹਨਾਂ ਦੇ ਪਿੱਛੋਂ ਆਏ ਉਹਨਾਂ ਨੇ ਪਿਸਤੌਲ ਕੋਕ ਕੀਤੇ ਆ ਤੇ ਕਿਹ ਬੰਦਾ ਬਾਸੂਨ ਕਰਨ ਗਿਆ ਉਹਨੇ ਵੇਖ ਲਿਆ ਉਹਨੇ ਆ ਕੇ ਸਰਪੰਚਾਂ ਨੂੰ ਦੱਸਿਆ ਸਰਪੰਚਾਂ ਇਨਾਂ ਨੂੰ ਬੰਦੇ ਕੋ ਪਿਸਤੌਲ ਆੜੇ ਪਿੱਛੇ ਦੋ ਆਇਆ ਜਦੋਂ ਸਰਪੰਚ ਸਾਹਿਬ ਨੇ ਆ ਕੇ ਗੱਲ ਕਰਨੀ ਕੋਸ਼ਿਸ਼ ਕੀਤੀ ਵੀ ਹਾਂ ਦੱਸੋ ਵੀ ਤੁਸੀਂ ਕਿੱਧਰ ਆਏ ਜੇ ਕੌਣ ਜੇ ਉਹਨਾਂ ਨੇ ਕੱਢ ਕੇ ਸਰਪੰਚਾਂ ਦੇ ਗੋਲਿਆ ਮਾਰਨੇ ਸ਼ੁਰੂ ਕਰ ਦਿੱਤੀਆਂ ਜੇ ਸਰਪੰਚਾਂ ਨੇ ਗੋਲਿਆ ਮਾਰਨੇ ਸ਼ੁਰੂ ਕੀਤੀਆਂ ਤੇ ਫਿਰ ਸਰਪੰਚਾਂ ਦੇ ਜਿਹੜਾ ਸਾਥੀ ਆ ਤੇ ਸਰਪੰਚ ਸਾਹਿਬ ਨੇ ਵੀ ਅੱਗੋਂ ਇੱਕ ਗੋਲੀ ਗੋਲਿਆ ਵੱਜ ਗਿਆ ਸਰਪੰਚਾਂ ਨੇ ਕੋਈ ਫੇਰ ਮਾਰੇ ਉਹਨਾਂ 'ਚ ਇੱਕ ਬੰਦਾ ਜਿਹੜਾ ਉਹ ਮੁੱਕ ਜ਼ਖਮੀ ਹੋ ਗਿਆ ਜੀ ਜ਼ਖਮੀ ਕਹ ਪੱਜਾ ਲੱਗਾ ਉਹ ਡਿੱਗ ਪਿਆ ਤੇ ਜਿਹੜੇ ਪਿੰਡ ਦੇ ਬੰਦੇ ਉਹਨਾਂ ਉੱਤੇ ਛਾਲ ਮਾਰਤੀ ਉਹਨੂੰ ਫੜਨ ਦੀ ਫੜਨ ਲਈ ਤੇ ਉਹ ਜੋ ਛਾਲ ਮਾਰੀ ਆ ਉਹਨੇ ਥੱਲੋਂ ਉਹ ਬੰਦੇ ਦੇ ਵੀ ਵੱਖੀ ਚ ਦੋ ਤਿੰਨ ਗੋਲੀਆਂ ਮਾਰਤੀਆਂ ਜਦੋਂ ਗੋਲੀ ਚੱਲੀ ਆ ਪਹਿਲੋਂ ਬ੍ਰੈਸਟੋਨ ਵਾਲੇ ਪਿਸਤੌਲ ਹੀ ਉਹਨਾਂ ਕੋ ਸਰ ਦੋਹਾਂ ਨੇ ਚਲਾਈ ਗੋਲੀ ਜੋ ਗੋਲੀ ਚੱਲੀ ਆ ਪਿੰਡ ਦੇ ਹੋਰ ਵੀ ਤਿੰਨ ਚਾਰ ਬੰਦ ਪੰਜ ਚਾਰ ਪੰਜ ਬੰਦੇ ਜ਼ਖਮੀ ਹੋਏ ਆ ਜੀ ਇਹਨਾਂ ਨੂੰ ਗੋਲੀਆਂ ਵੱਜੀਆਂ ਵਾ ਜਿਹਨਾਂ ਚੋਂ ਦੋ ਤਿੰਨ ਜਣੇ ਜਿਆਦਾ ਸੀਰੀਅਸ ਵਾ ਤੇ ਬਾਕੀ ਇਹਦੇ ਲੱਤਾਂ ਬਾਹਾਂ 'ਚ ਗੋਲੀਆਂ ਵੱਜੀਆਂ ਸਰਪੰਚ ਸਾਹਿਬ ਸੀਰੀਅਸ ਆ ਜੀ ਤੇ ਦੂਜਾ ਦੂਜੇ ਨਾਲ ਹੀ ਗੰਗਸ ਉਹ ਉਹ ਇੱਧਰ ਭੱਜ ਗਿਆ ਜੀ ਪੈਦਲ ਆ ਪੈਦਲ ਇੱਧਰੋਂ ਭੱਜਾ ਜੀ ਅੱਗੋਂ ਅਸੀਂ ਰਸਤਾ ਰੋਕਿਆ ਸੀ ਬਲੌਕ ਕੀਤਾ ਸੀ ਇੱਧਰੋਂ ਭੱਜਾ ਫਿਰ ਗੱਲ ਇਹ ਸੀ ਕਿ ਸੰਗਤ ਹੀ ਮਗਰ ਅਸੀਂ ਨਾ ਭੱਜ ਸਕੇ ਸੰਗਤ ਕਹਿੰਦੇ ਉਹ ਸੰਗਤ ਦੀ ਆੜ ਚੋਂ ਭੱਜ ਗਏ ਉਹਨਾਂ ਵੱਲੋਂ ਉਸ ਵੇਲੇ ਗੋਲੀਆਂ ਚੱਲੀਆਂ ਆਉਣ ਉਹਨਾਂ ਵੱਲੋਂ ਸਰ ਗੋਲੀਆਂ ਚੱਲੀਆਂ ਕੋਈ 25 30 ਦੇ ਕਰੀਬ ਗੋਲੀਆਂ ਚੱਲੀਆਂ ਆਈਆਂ ਉਹਨਾਂ ਵੱਲੋਂ ਪੰਜ ਬੰਦੇ ਜੀ ਫਿਰ ਇੱਕ ਗੈਂਗ ਚੋ ਜਿਖਮੀ ਇੱਕ ਗੈਂਗ ਚੋ ਜਿਖਮੀ ਸਾਹੀ ਰੋਕੇ ਪੁਲਿਸ ਬਾਅਦ ਚੋਂ ਆਈ ਜੀ ਜਦੋਂ ਅਸੀਂ ਲੈ ਗਏ ਜ਼ਖਮੀਨ ਚੁੱਕ ਕੇ ਆਪਾਂ ਤੁਹਾਡੇ ਵੀ ਕਾਫੀ ਖੂਨ ਖਾਨ ਲੱਗਾ ਸਰ ਮੈਂ ਫਿਰ ਚੁੱਕ ਕੇ ਖੜਿਆ ਸਰਪੰਨ ਸਾਹਿਬ ਨੂੰ ਕੋਈ ਫੋਲਖਾਲ ਵੀ ਬ੍ਰਾਹਮਣ ਦਹੇ ਸਰ ਅਸੀਂ ਦੇ ਵੇਖੋ ਸਰਪੰਨ ਸਾਹਿਬ ਨੂੰ ਅਸੀਂ ਸਰ ਜਦੋਂ ਬੰਦੇ ਜ਼ਖਮੀ ਆਏ ਅਸੀਂ ਜਾਨ ਬਚਾਉਣ ਲਈ ਮਿੰਟੋ ਮਿੰਟੀ ਚੁੱਕ ਕੇ ਦੋ ਤਿੰਨ ਬੰਦੇ ਜਿਹੜੇ ਅਸੀਂ ਬਟਾਲੇ ਲੈ ਗਏ ਦੋ ਤਿੰਨ ਬੰਦੇ ਹਮਸਰ ਲੈ ਗਏ ਇਸ ਟਾਈਮ ਜਿਹੜੇ ਸਾਰੇ ਬੰਦੇ ਇੱਕ ਬੰਦੇ ਨੂੰ ਛੱਡ ਕੇ ਸਾਰੇ ਬੰਦੇ ਹਮਸਰ ਦਾਖਲਾ ਲੱਗਾ ਕੋਈ ਕਿਉਂ ਆਏ ਰੰਜਿਸ਼ ਕੀ ਸਰਪੰਨ ਸਾਹਿਬ ਨਾਲ ਰੰਜਿਸ਼ੀ ਕਿਹੜੀ ਜਗ੍ਹਾ ਦਾ ਤਾਰਾ ਮੇਲਾ ਹੀ ਤੇ ਕੀ ਹੋਇਆ ਭਾਈ ਇਹ ਬਟਾਲੇ ਬਾਈਪਾਸ ਉੱਪਰ ਦੇਵਤਾ ਪੀਰਾਂ ਦਾ ਦਰਬਾਰ ਆ ਅੱਪੂ ਬੋਧੇ ਸ਼ਾਹ ਦਾ ਦੀ ਇਸਲਾਨਾ ਮੇਲਾ ਮਣਾਉਂਦੇ ਹਰ ਸਾਲ ਦੀ ਤਰ੍ਹਾਂ ਤੇ ਇਸ ਸਾਲ ਵੀ ਬੜੀ ਧੂਮਤਾਵਨਾ ਬਣਾਇਆ ਗਿਆ ਹੈ ਵੀ ਮਹੀਨਾ ਡੇਢ ਮਹੀਨਾ ਹੋ ਗਿਆ ਹੈ ਪਿੰਡ ਦੇ ਸਾਰੇ ਵੀਰ ਭਰਾ ਤਗੜੇ ਹੋ ਕੇ ਤਿਆਰੀ ਕਰਨ ਦੇ ਮੇਲੇ ਦੀ ਤੇ ਬਹੁਤ ਵਧੀਆ ਪ੍ਰੋਗਰਾਮ ਚੱਲ ਰਿਹਾ ਹੈ ਰਾਤ ਕੋਈ ਡੇਢ ਕਿਹ ਵਜੇ ਬੰਦੇ ਅਰਪਛਾਤੇ ਆਏ ਆ ਜੀ ਤੇ ਉਹਨਾਂ ਨੇ ਆ ਕੇ ਕਾਫੀ ਨਿੰਦਨਯੋਗ ਕਰਤੂਤ ਉਹਨਾਂ ਨੇ ਕੀਤੀ ਆ ਉਹਨਾਂ ਨੇ ਇਹ ਨਹੀਂ ਦੇਖਿਆ ਵਿੱਚ ਬੱਚੇ ਕਿੰਨੇ ਮਾਵਾਂ ਪਹਿਣਾ ਕਿੰਨੀਆਂ ਆਵਾ ਤੇ ਉਹਨਾਂ ਨੇ ਆਗੇ ਵਧੀ ਕੀ ਕੀਤੀ ਉਹਨਾਂ ਫਾਇਰ ਕੀਤਾ ਜੀ ਤੇ ਉਹ ਫਾਇਰ ਦੇ ਨਾਲ ਨੁਕਸਾਨ ਤੇ ਕਾਫੀ ਹੋਇਆ ਚਲੋ ਹਲੇ ਮਾਰ ਬਚਾ ਕਰ ਗਿਆ ਜਿਹੜੇ ਹਿਸਾਬ ਨਾਲ ਉਹਨਾਂ ਫਾਇਰਿੰਗ ਕੀਤੀ ਆ ਜੇ ਕਿਤੇ ਹਿੱਟ ਹੋ ਜਾਂਦੀਆਂ ਸਾਡੇ 50 ਤੋਂ 30 ਜੀ ਮਰਨੇ ਹੀ ਤੇ ਤੇ ਪ੍ਰਸ਼ਾਸਨ ਨੂੰ ਚਾਹੀਦਾ ਸੀ ਵੀ ਚਲੋ ਮੇਲਾ ਚੱਲ ਰਿਹਾ ਵਾ ਇੱਥੇ ਉਹਨੇ ਮੁਲਾਜ਼ਮ ਚਾਹੀਦੇ ਉਹ ਵੀ ਐਨੇ ਮੌਕੇ ਦੇ ਉੱਤੇ ਤੇ ਬਾਕੀ ਕਿੰਨੇ ਕੋ ਫਾਇਰਿੰਗ ਭਾਜੀ ਉਸਲੇ ਮੌਕੇ ਤੇ ਹੁੰਦੀ ਜੀ ਪਾਜੀ ਫੈਰਿੰਗ 25 ਤੋਂ 30 ਰੋ ਦੇ ਵੇਲੇ ਫੈਰਿੰਗ ਹੋਈ ਆ ਜੀ ਉਹ ਕਿੰਨੇ ਜਾਣੇ ਸੀ ਕੱਟੇ ਆਏ ਸੀ ਮਹਾਰਾਜਾ ਜੱਟ ਦੋ ਜਾਣੇ ਇਥੇ ਰੋਡ ਦੇ ਉੱਪਰ ਖਲੋਤੇ ਦਿਖੇ ਆ ਜੀ ਉਹ ਸਾਡਾ ਕੋਈ ਬੰਦਾ ਕੋਈ ਪਿਸ਼ਾਬ ਕਰਨ ਗਿਆ ਇਹ ਪਿਸ਼ਾਬ ਨੂੰ ਬਾਥਰੂਮ ਨੂੰ ਉਹਨੇ ਦੇਖਿਆ ਵੀ ਨਾ ਕੋਈ ਵੈਪਣ ਹੈ ਗਿਆ ਤੇ ਬੰਦੇਣ ਜਾਣ ਜੇ ਆ ਤੇ ਉਹਨੇ ਆ ਕੇ ਸਰਪੰਚ ਸਾਹਿਬ ਨੂੰ ਕਿਹਾ ਵੀ ਸਰਪੰਚ ਸਾਹਿਬ ਪਿੱਛੇ ਬੰਦੇ ਦੋ ਗਏ ਨਾ ਕੋਈ ਵੈਪਣ ਆ ਤੇ ਸਰਪੰਚ ਸਾਹਿਬ ਮੰਡਾਲ ਚ ਉੱਠ ਕੇ ਵੀ ਕੋਈ ਉਹ ਨੁਕਸਾਨ ਨਾ ਜ਼ਿਆਦਾ ਕਰ ਜੇ ਪੁੱਛਣਗੇ ਵੀ ਬੰਦੇ ਕਿੱਥੋਂ ਦੇ ਦੇ ਕਿਹੜੇ ਕੰਮਾਂ ਤੋਂ ਆਏ ਜੀ ਤੇ ਉਹ ਸਰਪੰਚ ਸਾਹਿਬ ਨੇ ਲੈ ਜਾ ਕੇ ਪੁੱਛੇ ਵੀ ਹਾਂ ਕਿ ਕਿੱਧਰ ਆਏ ਤੇ ਕਿੱਥੋਂ ਆਏ ਜੀ ਉਹਨਾਂ ਦੂਜੀ ਗੱਲ ਪੁੱਛਣ ਦਾ ਮੌਕਾ ਨਹੀਂ ਦਿੱਤਾ ਉਹਨਾਂ ਦਫ਼ਤਰ ਪਿਸਤਲ ਕੱਢ ਕੇ ਨਾ ਫਾਇਰ ਮਾਰਨੇ ਸ਼ੁਰੂ ਕਰਤੇ ਆ ਜੀ ਉਹਨਾਂ ਮਾਰੇਆ ਬਰਾਇਟ ਜੀ ਸਰਪੰਚ ਦੇ ਕਿੰਨੇ ਲੱਗੇ ਫਾਇਰ ਸਰਪੰਚ ਦੇ ਮਾਰੇ ਦੋ ਫਾਇਰ ਲੱਗੇ ਆ ਜੀ ਤੇ ਸੀਰੀਅਸ ਹੈ ਜੀ ਕਿੰਨੇ ਬੰਦੇ ਜ਼ਖਮੀ ਹੋਏ ਟੋਟਲ ਜੀ 5 ਬੰਦੇ ਦਾ ਨਗਰ ਦੇ ਜਖਮੀ ਹੋਏ ਜੀ ਇੱਕ ਤਾਂ ਚਲੋ ਧੀ ਤੇ ਆਣੀ ਪਿੰਡ ਮੇਲਾ ਦੇਖਣ ਆਈ ਲੁਧਿਆਣੇ ਤੋਂ ਉਹਦੇ ਵੀ ਗੋਲੀ ਲੱਗੀ ਹੋਈ ਆ ਤੇ ਚਾਰ ਜਾਨ ਸਿਆ ਆਪਣੇ ਪਿੰਡ ਦੇ ਇਤੋਂ ਦੇ ਤੇ ਬਾਕੀ ਪਿੰਡ ਵਾਲਿਆਂ ਦੇ ਬਹੁਤ ਸਜੋਗ ਹੀ ਵੀਰਾਂ ਸਾਰਿਆਂ ਦਾ ਇੰਨਾ بڑا ਪਰਾਲਾ ਕੀਤਾ ਕਿ ਐਂਟ ਢਾ ਲੜਾ ਕਈ ਇੱਕ ਫਰਾਰ ਹੋ ਗਿਆ ਇੱਕ ਢਾ ਲਿਆ ਇਹਨਾਂ ਨੇ ਉਹ ਵੀ ਜ਼ਖਮੀ ਹਾਂਜੀ ਜ਼ਖਮੀ ਐ ਦੀ ਉਹਦੇ ਉੱਪਰ ਸਾਡੇ ਇੱਕ ਵੀਰ ਸਾਡੇ ਦੇ ਇੱਕ ਨੇ ਬੜੀ ਤੇਜ਼ੀ ਵਿਖਾਈ ਤੇ ਛਾਲ ਮਾਰ ਕੇ ਢਾ ਲਿਆ ਉਹਨੂੰ ਉਹ ਗਿਆ ਜਤੁਰ ਨੇ ਥੱਲੇੋਂ ਫੇਰ ਮਾਰਦੇ ਉਹਨੂੰ ਤੇ ਉਹਦੇ ਰੋਂਦ ਜਿਆਦਾ ਲੱਗੇ ਆ ਜੀ ਪੁਲਿਸ ਪਹੁੰਚੀ ਪੁਲਿਸ ਤੇ ਮਹਾਰਾਜ ਪਤਾ ਨਹੀਂ ਕਿਰੇ ਵਲੇ ਪਹੁੰਚੇ ਸੀ ਤੇ ਵੀਰਾਂ ਨੂੰ ਲੈ ਕੇ ਨਿਕਲ ਗਿਆ ਹਸਪੀਟਲਾਂ ਨੂੰ ਪੀਰਾਂ ਦੀ ਜਾਨ ਬਚਾਈ ਹੈ ਇਹਨਾਂ ਦੀ ਇਹ ਵੀ ਕਿਸੇ ਦੇ ਬੱਚੇ ਆ ਹਾਂ ਸਾਡੇ ਕੋਲ ਟੋਟਲ 6 ਪੇਸ਼ੈਂਟ ਆਏ ਸੀਗੇ ਵਿਦ ਲੇਜਰੀ ਹਿਸਟਰੀ ਆਫ ਗਨ ਸ਼ਾਟ ਉਹਦੇ ਚ 5 ਮੇਲ ਸੀਗੇ 1 ਫੀਮੇਲ ਸੀਗੀ ਤੇ ਇਹਨਾਂ ਚ ਜਿਹੜੇ ਟੋਟਲ ਜਿਹੜੇ 6 ਪੇਂਟ 6 ਤੇ 6 ਪੇਸ਼ੈਂਟ ਸੀ ਰੈਫਰ ਕੀਤੇ ਗਏ 6 ਗੁਰਨਾਨ ਦੇਵ ਅੰਮ੍ਰਿਤਸਰ ਨੂੰ ਰੈਫਰ ਕੀਤੇ ਪਏ ਨੇ ਇਹ ਸਟਿਕਤ ਤਕਰੀਬਨ ਆ ਪੌਣੇ 2 ਵਜੇ ਤੋਂ ਪਹਿਲਾਂ ਪੇਸ਼ੈਂਟ ਆਇਆ ਸੀਗਾ ਉਸ ਤੋਂ ਬਾਅਦ ਥੋੜੇ ਦੋ ਦਿਨ ਪੇਸ਼ੈਂਟ ਇਕੱਠੇ ਆਏ ਆ ਫਿਰ ਉਸ ਤੋਂ ਬਾਅਦ ਥੋੜੇ ਟਾਈਮ ਤੱਕ 15 20 ਮਿੰਟ ਦੀ ਦੇਰੀ ਦੇ ਬਾਅਦ ਪੇਸ਼ੈਂਟ ਸਾਡੇ ਕੋਲ ਲਗਾਤਾਰ ਆਂਦੇ ਰਹੀ ਲਗਾਤਾਰ ਤਕਰੀਬਨ 2:30 ਇਹ ਬੁੱਢੇ ਦੀ ਖੂਈ ਤੇ ਦੱਸਿਆ ਜਾ ਰਿਹਾ ਜੋ ਵੀ ਡਿਸੀਜਨ ਹੋਣ ਦੇ ਵਿੱਚੋਂ ਕਿੰਨਿਆਂ ਦੀ ਬੀਟੀ ਕਲ ਸੀ ਕਿੰਨਿਆਂ ਦੀ ਸਹੀ ਸੀ ਕੰਡੀਸ਼ਨ ਇਹ ਤਾਂ ਹਰੇ ਫਿਲਹਾਲ ਤਕਰੀਬਨ 4 ਪੇਸ਼ੈਂਟਸ ਦਾ ਹੈਗੇ ਸੀਗੇ ਜਿਨ੍ਹਾਂ ਦੀ ਵਾਕਈ ਕ੍ਰਿਟੀਕਲ ਪੇਸ਼ੈਂਟ ਹੈ 6 ਚੋਂ ਜਿਹੜੇ 4 ਪੇਸ਼ੈਂਟ ਸੀਗੇ ਨਾਮ ਹੈ ਨਾਮ ਨਾਮ ਇੱਕ ਦਾ ਸੰਦੀਪ ਸਿੰਘ ਸੀਗਾ ਪੇਸ਼ੈਂਟ ਦਾ ਵਿਕਰਮਜੀਤ ਸਿੰਘ ਇੱਕ ਸਾਹਿਲ ਤੇ ਲੇਡੀ ਦਾ ਨਾਮ ਸੀਗਾ ਰੋਜੀ 4 ਚੋਂ 4 ਪੇਸ਼ੈਂਟਸ ਪੇਸ਼ੈਂਟ ਸੀਗੇ ਸਰ ਤੁਸੀਂ ਦੱਸਿਆ ਜਾ ਰਹੇ ਕਿ ਆਪਣੇ ਸਰਪੰਚ ਵੀ ਆ ਰਹੇ ਨੇ ਨਹੀਂ ਉਹ ਸਾਡੇ ਕੋਲ ਨਹੀਂ ਪ੍ਰੈਜ਼েন্ট ਕੀਤੇ ਉਹ ਮੈਂ ਵੀ ਸਾਡੇ ਕੋਲ ਨਹੀਂ ਜਖਮ ਕਰੇ ਗਨਸ਼ੌਟ ਦੀ ਵੀ ਲੱਗ ਰਹੀ ਥੋਵਲੈਜਿਸ ਜੋ ਗਨਸ਼ੌਟੀ ਲੱਗ ਰਹੀ ਜੋ ਨਬਲੋਂ ਦੱਸਿਆ ਜਾ ਰਿਹਾ ਹਿਸਟਰੀ ਬਨ ਜੋ ਟੈਂਡੈਂਸੀ ਜੋ ਜਸਟ ਉਹਨੇ ਫੋਨ ਗਿਆ ਮੈਂ ਕੋਈ 5-7 ਮਿੰਟਾਂ ਜਿੱਥੇ ਪਹੁੰਦਿਆਂ ਤੇ ਬੋਦੀ ਦੀ ਕੋਈ ਤੇ ਸਰਪੰਚ ਗੁਰਦੇਵ ਸਿੰਘ ਸਾਹਿਬ ਆ ਤੇ ਉਹ ਉਹਨੇ ਕੋਈ ਮੇਲਾ ਮੂਲਾ ਕਹਿੰਦੇ ਕਰਵਾ ਰਿਆ ਸੀ ਸਾਡੀ ਪੀਸੀਆਰ ਇੱਥੇ ਤਨਾਰ ਸੀ ਤੇ ਪਤਾ ਲੱਗਾ ਵੀ ਇੱਥੇ ਕੋਈ ਫਾਇਰ ਇਨਸੀਡੈਂਟ ਹੋਇਆ ਹੈ ਉਹਦੇ ਸਰਪੰਚ ਦੇ ਇੱਕ ਉਹਦਾ ਕੋਈ ਪ੍ਰਾਈਵੇਟ ਤੌਰ ਤੇ ਬੰਸਰ ਰਨਾ ਰੱਖਿਆ ਹੀ ਉਹਦੇ ਇੱਕ ਸੇਵਾਦਾਰ ਇੱਕ ਲੇਡੀ ਜਿਹੜੀ ਉਹਦੇ ਲੱਤ 'ਚ ਪਤਾ ਲੱਗਾ ਕਿ ਗੋਲੀ ਲੱਗੀ ਐ ਤੇ ਇੱਕ ਬੰਦਾ ਜਿਹੜਾ ਦੂਜੀ ਪਾਸਿਓਂ ਕਹਿੰਦੇ ਕੋ ਫੜਿਆ ਉਹ ਹਸਪੀਟਲ ਐ ਉਹ ਵੀ ਤੇ ਹੁਣੇ ਮੈਂ ਜਾ ਕੇ ਸਾਰੇ ਹਾਲਾਤ ਪਤਾ ਕਰਕੇ ਜੋ ਵੀ ਹਾਲਾਤ ਹੋਣਗੇ ਉਹਦੇ ਮੁਤਾਬਕ ਅੱਗੇ ਜਿਹੜਾ ਤੁਹਾਨੂੰ ਮੈਂ ਦੱਸਾਂਗਾ ਮੇਰੇ ਅਜੇ ਨਹੀਂ ਇਹ ਧਿਆਨ 'ਚ ਹੈਗਾ ਕੋ ਪਤਾ ਕਰਦਾ ਹੁਣ ਮੈਂ ਪਤਾ ਕਰਕੇ ਇੱਥੋਂ ਫਿਰ ਤੁਹਾਨੂੰ ਬਾਕੀ ਹਾਲਾਤ ਜਿਹੜੇ ਫਿਰ ਦੱਸਾਂਗਾ ਕਿ ਅਜੇ ਮੈਂ ਨਹੀਂ ਉਹ ਦੇਖਿਆ ਮੈਂ ਦੇਖ ਕੇ ਫਿਰ ਹਾਲਾਤ ਦੱਸਾਂਗਾ